ਤੇ ਉਹ ਕੀ ਹੋਇਆ ਕਿ ਲਵਨਾਨ ਨੇ ਨਾ 2 ਕੁ ਮਹੀਨੇ ਪਹਿਲਾਂ ਇਜ਼ਰਾਈਲ ਦੇ ਵਿੱਚ ਇੱਕ ਹਮਲਾ ਕੀਤਾ ਤੇ ਉਹਨਾਂ ਦੇ 12 ਬੱਚੇ ਮਾਰ ਦਿੱਤੇ ਇਜ਼ਰਾਈਲ ਦੇ ਹੁਣ ਇਜ਼ਰਾਈਲ ਕਹਿੰਦਾ ਹੈ ਕਿ ਮੈਂ ਇਹ ਬਦਲਾ ਜ਼ਰੂਰ ਲਵਾਗਾ ਤੂੰ ਮੇਰੇ 12 ਬੱਚੇ ਮਾਰੇ ਫੁੱਟਵਾਲ ਖੇਡਦੇ ਮੈਂ ਇਹ ਬਦਲਾ ਜ਼ਰੂਰ ਲਵਾਗਾ ਤੇ ਇਜ਼ਰਾਈਲ ਐ ਇਦਾਂ ਦਾ ਉਹ ਜਿਹੜੀ ਗੱਲ ਕਹਦੇ ਆਪਣੇ ਬੋਲੇ ਦੇ ਪੂਰਾ ਖਰਾ ਉਤਰਦਾ ਉਹਨੇ ਕੀ ਕੀਤਾ ਮਹੀਨਾ ਪਹਿਲਾਂ ਨਾ ਲਵਲਾੜ ਦੇ ਵਿੱਚ ਮਸਾਇਲ ਮਾਰੀ ਮਸਾਲ ਮਾਰੀ ਬਦਲਾ ਲਲਿਆ ਪਰ ਇਹਦੇ ਨਾਲ ਇਹਨਾਂ ਦਾ ਢਿੱਡ ਨਹੀਂ ਭਰਿਆ ਉਹਦੇ ਚ ਵੀ ਦੋ ਬੱਚੇ ਮਰ ਗਏ ਇੱਕ ਇਹਨਾਂ ਦਾ ਕਮਾਂਡਰ ਮਰ ਗਿਆ ਮਿਲਟਰੀ ਦਾ ਮਿਲਟਰੀ ਦਾ ਕਮਾਂਡਰ ਮਰ ਗਿਆ ਲਵਰਾਨ ਦਾ ਪਰ ਇਹਦੇ ਨਾਲ ਢਿੱਡ ਨਹੀਂ ਭਰਿਆ ਇਹਨਾਂ ਦਾ ਕਹਿੰਦੇ ਨਾ ਨਾ ਅਜੇ ਤੱਕ ਬਦਲਾ ਨਹੀਂ ਪੂਰਾ ਆ ਫਿਰ ਕੱਲ ਕੀ ਕੀਤਾ ਇਹਨਾਂ ਨੇ ਸਾਡੇ ਕੋਲ ਤੇ ਮੋਬਾਈਲ ਹੈ ਨਾ ਗੱਲਬਾਤ ਕਰਨ ਨੂੰ ਇਹਨਾਂ ਕੋਲ ਵੀ ਮੋਬਾਈਲ ਹੀ ਸੀ ਪਰ ਇਹਨਾਂ ਨੇ ਕਿਹਾ ਕਿ ਕਿਤੇ ਨਾ ਸਾਡੀਆਂ ਕੋਲ ਨਾਲ ਰਿਪੋਰਟ ਕਰੇ ਅਮਰੀਕਾ ਇਜ਼ਰਾਇਲ ਜਿਹਨਾਂ ਦੇ ਹੱਥ ਚ ਇੱਕ ਮਾੜਾ ਹੈ ਵੀ WhatsApp ਕਾਲਾਂ ਸੁਣਨ ਦੀ, ਨੈਟ ਦੀਆਂ ਗੱਲਾਂ ਸੁਣਨ ਦੀ। ਇਹਨਾਂ ਨੇ ਕਿਹਾ ਸਾਡੀ ਗੱਲਾਂ ਨਾ ਸੁਣਨ। ਇਸ ਕਰਕੇ ਨਾ ਅਸੀਂ ਪੁਰਾਣੀ ਟੈਕਨੋਲੋਜੀ ਅਪਣਾਣੇ ਆ। ਪੇਜਰ ਹੁੰਦਾ ਸੀ ਇੱਕ। ਉਹ ਤੇ ਸਿਰਫ ਮੈਸੇਜ ਆਂਦਾ ਹੁੰਦਾ ਸੀ ਕਿ ਮੈਨੂੰ ਕਾਲ ਕਰ। ਤੇ ਫਿਰ ਬੰਦਾ ਜਨਾ STD ਤੇ ਜਾ ਕੇ ਕਾਲ ਕਰਦਾ ਸੀ। ਉਹ ਮੈਸੇਜ ਆਂਦਾ ਸੀ ਉਹਨੂੰ। ਉਹ ਧਿਆਨਾਂ ਹੁੰਦਾ ਸੀ ਕਾਲ ਮੀ ਟੱਕ ਤੇ ਜਾ ਕੇ SMS ਤੇ ਟੈਕਸਟ ਮੈਸੇਜ ਇਹ ਬਿਲਕੁਲ SMS ਆਂਦਾ ਹੁੰਦਾ ਸੀ। ਤੇ ਉਹ ਨਾ ਸਾਰੇ ਉਹਨਾਂ ਨੇ ਨਾ ਆਪਣੇ ਖੂਫੀਆ ਬੰਦਿਆਂ ਨੂੰ ਦੇ ਦਿੱਤੇ, ਸਰਕਾਰ ਦੇ ਬੰਦਿਆਂ ਨੂੰ ਵੀ ਅਪਾਜ ਤੋ ਵੱਧਣਾ ਇੱਥੇ ਗੱਲਬਾਤ ਕਰਿਆ ਕਰਾਂਗੇ। ਇਜ਼ਰਾਈਲ ਨੂੰ ਪਤਾ ਸੀ ਜਦੋਂ ਇਜ਼ਰਾਈਲ ਬਹੁਤ ਦਿਨਾਂ ਦਾ ਵਾਸੇ 100 ਸਾਲ ਅੱਗੇ ਸੋਚਦਾ ਸਾਰੇ ਬੈਂਕ ਸ਼ੰਗਲ ਪੂਰੀ ਦੁਨੀਆ ਯਾਰ ਇਜ਼ਰਾਈਲ ਦੇ ਥਾਜੇ ਇਹਨਾਂ ਨੇ ਕੀ ਕੀਤਾ ਜਿਹੜੀ ਕੰਪਨੀ ਕੋਲ ਆਣੇ ਸੀ ਨਾ ਉਹ 5000 ਹਜ਼ਾਰ ਪੈਜਰ ਇਹਨਾਂ ਦੇ ਮੰਤਰੀਆਂ ਕੋਲ ਜਾਣੇ ਸੀ ਆਪਾਂ ਚ ਗੱਲ ਕਰਨ ਨੂੰ ਇਹਨਾਂ ਨੇ ਪਹਿਲੇ ਹੀ ਜਿੱਦਾਂ ਲਬਲਾਣ ਚੜੇ ਸੀ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਕੁਝ ਕਹਿੰਦੇ ਨੇ ਬੈਟਰੀਆਂ ਦੇ ਵਿੱਚ ਇਹਨਾਂ ਨੇ ਬੈਟਰੀ ਦੀ ਮਾਤਰਾ ਵਧਾ ਦਿੱਤੀ ਜੋ ਵੀ ਹੁੰਦੀ ਹੈ ਕੋਈ ਕਹਿੰਦੇ ਪਿੱਛੂ ਇਹਨਾਂ ਨੇ ਫ੍ਰੀਕੁਐਂਸੀਆ ਵਧਾ ਦਿੱਤੀਆਂ ਪਰ ਜੋ ਵੀ ਗੇਮ ਪਾਈ ਯਾਰ ਸਿਰਫ ਪੈਜਰ ਨਹੀਂ ਫਟੇ ਵੋਕੀ ਟੋਕੀ ਫੱਟੀ ਐ ਲੈਪਟਾਪ ਫਟਿਆ ਮਾਈਕ੍ਰੋਵੇਵ ਫਟੇ ਨੇ ਉਹਨਾਂ ਚ ਕਿੱਦਾਂ ਹੋਣ ਇਹਨਾਂ ਨੇ ਗੇਮ ਪਾ ਦਿੱਤੀ ਪਰ ਇਹਨਾਂ ਦਾ ਦਿਮਾਗ ਬੜਾ ਯਾਰ ਇਹਨਾਂ ਨੇ ਕੁਛ ਨਾ ਕੁਛ ਜਿਹੜੀ ਇਲੈਕਟ੍ਰੋਨਿਕ ਚੀਜ਼ਾਂ ਨਹੀਂ ਦੇ ਫਟਾ ਸਕਦੇ ਨੇ ਉਹਨਾਂ ਦੀ ਕੋਈ ਫ੍ਰੀਕੁਐਂਸੀ ਪਤਾ ਨਹੀਂ ਕੀ ਕਰਦੇ ਨੇ ਹੀਟ ਕਰਕੇ ਨਾ ਵਿਧਾ ਫਟਾਛੜਦੇ ਉਹ ਫਟਾਏ ਇਹਨਾਂ ਨੇ ਮਤਲਬ ਕਿ ਇਹਨਾਂ ਨੇ ਇਹਨਾਂ ਨੇ ਕਿਹਾ ਸੀ ਆਹੀ ਬਦਲਾ ਲੈਣਾ ਤੇ ਬਦਲਾ ਲਿੱਤਾ ਇਹਨਾਂ ਨੇ ਫਟਾਏ ਘਟੋ ਘਟ 2800 ਫਟੇ ਹੋ ਪੈਜਰ ਫਟੇ ਤੇ ਵਿੱਚੋਂ ਲਵਲਾਨ ਦੇ ਵੋਕੀਟੋ ਕੀ ਫਟਰ ਨਾਲ 20 ਬੰਦੇ ਮਰ ਗਏ ਪੇਜਰ ਫਟੇ ਨਾਲ 12 ਬੰਦੇ ਮਰ ਗਏ ਇੱਕ ਵਿਚਾਰੀ 8 8 ਸਾਲ ਦੀ ਕੁੜੀ ਸੀ ਉਹ ਆਪਣੇ ਪਿਓ ਉਹਦਾ ਟੀਵੀ ਵੇਖਣ ਡਿਆ ਹੋਣਾ ਤੇ ਉਹਦਾ ਪਿਓ ਕਹਿੰਦਾ ਹੋਣਾ ਜਾਂ ਪੁੱਤਰ ਪੇਜਰ ਵੱਜਣ ਡੇ ਮੈਸਜ ਆ ਫੜਾਈਆਂ ਮੈਨੂੰ ਉਹ ਪੇਜਰ ਚੱਕ ਲੱਗੀ ਉਹ ਵਿਚਾਰੀ ਕੁੜੀ ਮਰ ਗਈ ਇੱਕ 11 ਸਾਲ ਦਾ ਮੁੰਡਾ ਵੀ ਮਰ ਗਿਆ ਮਤਲਬ ਕਾਫੀ ਨੁਕਸਾਨ ਹੋਇਆ ਪਰ ਹੁਣ ਲੋਕ ਲਵਲਾ ਦੇ ਸੈਮੀ ਫਿਰਦੇ ਨੇ ਵੀ ਯਾਰ ਇੱਥੇ ਤੱਕ ਮਤਲਬ ਇਹ ਤੇ ਮੋਬਾਈਲ ਨੂੰ ਵੀ ਮਾਈਕਰੋ ਨੂੰ ਵੀ ਕੰਪਿਊਟਰ ਨੂੰ ਵੀ ਬੰਬ ਬਣਾ ਸਕਦੇ ਨੇ ਤੇ ਇਹ ਖਤਰਾ ਸਾਡੇ ਵਾਸਤੇ ਬੜਾ ਹੈ ਸਾਰੇ ਲੋਕਾਂ ਵਾਸਤੇ ਕੱਲਾ ਉਹ ਲਵਲਾਦ ਲੋਕਾਂ ਵਾਸਤੇ ਨਹੀਂ ਮੰਨ ਲਓ ਇੰਡੀਆ ਪਾਕਿਸਤਾਨ ਦੀ ਕੱਲ ਜੰਗ ਸ਼ੁਰੂ ਹੋ ਗਈ ਤੇ ਪਾਕਿਸਤਾਨ ਕੀ ਕਰਨਗੇ ਇਹਨੂੰ ਕਹਿੰਦੇ ਨੇ ਸਾਈਬਰ ਵਾਰ ਹੀ ਸ਼ਾਇਦ ਮੈਨੂੰ ਲੱਗਦਾ ਇਹਨੂੰ ਕਹਿੰਦੇ ਨੇ ਹਾਂ ਸਾਈਬਰ ਵਾਰ ਸਾਈਬਰ ਵਾਰ ਨਿਊ ਕਾਈਂਡ ਆਫ ਵਾਰ ਸਾਈਬਰ ਵਾਰ ਕਹਿੰਦੇ ਇਹਨੂੰ ਹਾਂ ਤੇ ਉਹ ਬੈਠੇ ਬੈਠੇ ਬਸ ਵਧਾ ਸਕਦੇ ਨੇ ਸਾਡੇ ਮੋਬਾਈਲਾਂ ਕਿੰਨੇ ਨੇ ਹਰ ਘਰ ਹਰ ਘਰ ਚ ਚਾਰ ਚਾਰ ਪੰਜ ਪੰਜ ਫੋਨ ਨੇ ਟੀਵੀ ਨੇ ਅੱਜ ਕੱਲ ਵਾਈਫਾਈ ਵਾਲੇ ਮਾਈਕ੍ਰੋਵੇਵੇ ਲੈਪਟਾਪੇ ਬੜੇ ਇਲੈਕਟ੍ਰੋਨਿਕ ਡਿਵਾਈਸੇ ਤੋਂ ਫਟਾ ਕੇ ਕੁਝ ਵੀ ਕਰ ਸਕਦੇ ਕੋਈ ਜਹਾਜ਼ 'ਚ ਬੈਠਾ ਹੋਵੇ ਮਾ ਸ਼ੁਕਰੇ ਉਹਨ ਨੀ ਤੇ 5-600 ਤੋਂ ਬੰਦਾ ਉੱਦੇ ਮਰ ਜਾਣਾ ਨਾਲ ਸਵਾਰੀਆਂ ਹੀ ਜੇ ਫਟ ਜਾਂਦਾ ਜਹਾਜ਼ ਚ ਤੇ ਬੜਾ ਖਤਰੇ ਦੀ ਘੰਟੀ ਏ ਪੀ ਕਦੋਂ ਵੀ ਫਟ ਸਕਦਾ ਕੋਈ ਵੀ ਚੀਜ਼ ਪਰ ਜਹਾਜ਼ ਤੱਕ ਤਾਂ ਰੇਂਜ ਨਹੀਂ ਨਾ ਜਾਂਦੀ ਉਹ ਮਾਮਾ ਸੈਟਲਾਈਟ ਨਾਲ ਕਨੈਕਟ ਹੁੰਦੇ ਨੇ ਕਿਹੜੀ ਦੁਨੀਆ ਚ ਘੁੰਮੇ ਫਿਰਦਾ ਤੂੰ ਨਹੀਂ ਆਪਣੇ ਫੋਨ ਨਹੀਂ ਬੰਦ ਹੁੰਦੇ ਜਹਾਜ਼ ਚ ਉਹ ਬੜਾ ਕੁਛ ਹੋ ਜਾਂਦਾ ਫਰੇਚੀ பாਜੀ ਤੂੰ ਅਜੇ ਬੱਚਾ ਹੈ ਕਿੰਨੀ ਉਮਰ ਹੈ ਮੇਰੇ ਭਰਾ ਦੀ ਮੇਰੀ ਆ ਗਈ ਭਾਈ 18 ਕ ਸਾਲ ਹਾਂ ਤਾਂ ਹੀ ਤੈਨੂੰ ਮੈਂ ਕਹਿਣਾ ਭਈ 18 ਸਾਲ ਤੇਰੀ ਉਮਰ ਹੈ ਐਕਸਰਸਾਈਜ਼ ਕਰਿਆ ਕਰ ਇਹ ਇੱਕ ਦਿਮਾਗ ਦੀ ਐਕਸਰਸਾਈਜ਼ ਹੁੰਦੀ ਪਤਾ ਤੈਨੂੰ